ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Babbu dairy farm ਦੇ ਵਿੱਚ। ਕਿਸਾਨ ਦੋਸਤੋ, ਅੱਜ ਦੀ ਵੀਡੀਓ ਲੈ ਕੇ ਆਏ ਆਪਾਂ, ਜੇ ਤੁਹਾਡੇ ਪਸ਼ੂਆਂ ਦੇ ਚੰਮ ਜੂਆਂ ਜਾਂ ਚਿੱਚੜ ਆ ਤਾਂ ਤੁਹਾਨੂੰ ਦੱਸਾਂਗੇ ਆਪਾਂ ਕਿਹੜੀ ਨੁਕਤੇ ਵਰਤਨੇ ਆ। ਦੇਸੀ ਨੁਕਤੇ ਦੇ ਨਾਲ ਸਿਰਫ 2-3 ਮਿੰਟਾਂ ਦੇ ਵਿੱਚ ਜਿਹੜੇ ਚਿੱਚੜ ਕਿੰਨੇ ਵੀ ਤੁਹਾਡੇ ਪਸ਼ੂ ਦੇ ਲੱਗੇ ਹੋਏ, ਬਿਲਕੁਲ ਝੜ ਕੇ ਪਸ਼ੂ ਤੁਹਾਡੇ ਸਾਫ਼ ਹੋ ਜਾਣਗੇ। ਜੇ ਤੁਸੀਂ ਮੈਡੀਕਲ ਤੋਂ ਲਿਆ ਲਿਆ ਕੇ ਦਵਾਈਆਂ ਛਿੜਕ ਛਿੜਕ ਕੇ ਥੱਕ ਗਏ ਹੋ ਤਾਂ ਇਹ ਸਿਰਫ ਵੀਡੀਓ ਤੁਹਾਡੇ ਲਈ ਆ ਤੇ ਵੀਡੀਓ ਤੇ ਬਣੇ ਰਹੋ। ਤੁਹਾਨੂੰ ਦੱਸਾਂਗੇ ਆਪਾਂ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਲੈਣੀਆਂ, ਕਿੰਨੀ ਕਿੰਨੀ ਮਾਤਰਾ ਲੈਣੀ ਆ ਤੇ ਕਦੋਂ ਆਪਾਂ ਪਸ਼ੂ ਦੇ ਲਾਉਣੀ ਆ, ਸਾਰੀ ਕਰਾਂਗੇ ਗੱਲਬਾਤ। ਆਓ ਜਾਣਦੇ ਆ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਨਾਲ ਹੀ ਲੱਗਦਾ ਬੈਲ ਦਾ ਬਟਨ ਨੂੰ ਕਰ ਲਿਓ ਪ੍ਰੈਸ। ਆਪਾਂ ਇਸੇ ਤਰ੍ਹਾਂ ਜਾਣਕਾਰੀ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਕਿਸਾਨ ਦੋਸਤੋ, ਜਿਹੜੇ ਚਿੱਚੜਾਂ ਦੀ ਗੱਲ ਕਰੀਏ, ਜੇ ਚੰਮ ਜੂੰ ਜਾਂ ਚਿੱਚੜਾਂ, ਤਾਂ ਇਹ ਇਸ ਮੌਸਮ ਦੇ ਵਿੱਚ ਜਿਵੇਂ ਜਿਵੇਂ ਗਰਮੀ ਵੱਧਦੀ ਜਾਊਗੀ ਤਾਂ ਆਪਣੇ ਪਸ਼ੂਆਂ ਦੇ ਚਿੱਚੜ ਬਹੁਤ ਜ਼ਿਆਦਾ ਵੱਧ ਜਾਂਦੇ ਆ ਇਹ। ਤੇ ਇਹਨਾਂ ਦਾ ਜੇ ਹਮਲਾ ਇਹ ਅੱਜ ਸ਼ਾਮ ਨੂੰ ਆਪਾਂ ਦੇਖਦੇ ਹਾਂ ਵੀ ਇੱਕ ਵੀ ਚਿੱਚੜ ਨਹੀਂ, ਤਾਂ ਸੁਬਾਹ ਨੂੰ ਇਹ ਨਹੀਂ ਪਤਾ ਵੀ ਸੌਆਂ ਦੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆਪਣੇ ਪਸ਼ੂ ਦੇ ਲੱਗ ਜਾਂਦੇ ਆ। ਤੇ ਜੇ ਪਸ਼ੂ ਆਪਣਾ ਕਮਜ਼ੋਰ ਹੈ ਤਾਂ ਇਹ ਇੰਨਾ ਕੁ ਖੂਨ ਚੂਸਦੇ ਆ, ਪਸ਼ੂ ਨੂੰ ਡੈਮੇਜ ਵੀ ਕਰ ਦਿੰਦੇ ਆ। ਤੇ ਇਹਦੇ ਨਾਲ ਜਿਹੜਾ ਆਪਣੇ ਪਸ਼ੂਆਂ ਦਾ ਨੁਕਸਾਨ ਹੁੰਦਾ, ਨਾਲ ਤਾਂ ਬਿਮਾਰੀ ਫੈਲਦੀ ਹੈ ਇਹਦੇ ਨਾਲ, ਤੇ ਨੰਬਰ 2 ਤੇ ਪਸ਼ੂ ਆਪਣਾ ਦੁੱਧ ਸੁੱਕਦਾ। ਤੇ ਜਿਹੜੀ ਬਹੁਤ ਭੈੜੀ ਚੀਜ਼ ਹੈ, ਕਿਸੇ ਵੀ ਚੀਜ਼ ਨਾਲ ਕੰਟਰੋਲ ਨਹੀਂ ਹੁੰਦੀ। ਤਾਂ ਤੁਹਾਨੂੰ ਦੱਸਾਂਗੇ ਆਪਾਂ ਦੇਸੀ ਨੁਕਤਿਆਂ ਦੇ ਨਾਲ ਆਪਾਂ ਜਿਹੜੇ ਚਿੱਚੜ ਆ ਬਿਲਕੁਲ ਹਮੇਸ਼ਾ ਲਈ ਖਤਮ ਕਰ ਸਕਦੇ ਹਾਂ। ਪਸ਼ੂ ਆਪਣੇ ਜਿਹੜੇ ਵਧੀਆ ਰਾਜੀ ਤੇ ਹੈਲਦੀ ਹੋ ਜਾਣਗੇ ਜੇ ਤੁਸੀਂ ਆਹ ਚੀਜ਼ਾਂ ਵਰਤੋਗੇ। ਤਾਂ ਆਪਾਂ ਜਿਹੜਾ ਕਰਿਆਨੇ ਦੀ ਦੁਕਾਨ ਤੋਂ 2-3 ਚੀਜ਼ਾਂ ਲਿਆਉਣੀਆਂ ਦੋਸਤੋ, ਜਿਵੇਂ ਕਿ ਨੰਬਰ 1 ਤੇ ਤਾਂ ਆਪਾਂ ਲੈ ਮੁਸਕਪੂਰ। ਮੁਸਕਪੂਰ ਆਪਾਂ ਲੈਣਾ ਜਿਹੜਾ 20 ਗ੍ਰਾਮ, ਤੇ ਠੀਕਰੀ ਨਸਾਦਰ ਲੈਣਾ ਜਿਹੜਾ ਆਪਾਂ 50 ਗ੍ਰਾਮ। ਦੋਸਤੋ, ਇਹ ਗੱਲ ਯਾਦ ਰੱਖੋ ਤੁਸੀਂ, ਦੋ ਤਰ੍ਹਾਂ ਦੇ ਨਸਾਦਰ ਆਉਂਦੇ ਹੈਗੇ ਆ, ਜਿਵੇਂ ਕਿ ਠੀਕਰੀ ਨਸਾਦਰ, ਟਿੱਕੀ ਨਸਾਦਰ। ਆਪਾਂ ਲੈ ਲੈਣਾ ਠੀਕਰੀ ਨਸਾਦਰ 50 ਗ੍ਰਾਮ ਇਹ ਲੈਣਾ ਤੇ 40 ਗ੍ਰਾਮ ਆਪਾਂ ਲੈਣਾ ਪਾਕਿਸਤਾਨੀ ਨੂਣ, ਤੇ ਨਾਲ ਲੈ ਲੈਣਾ ਸਰੋਂ ਦਾ ਤੇਲ 100 ਗ੍ਰਾਮ। ਇਹਦੇ ਵਿੱਚ ਤੁਸੀਂ ਬਿਲਕੁਲ ਤਿੰਨੇ ਚੀਜ਼ਾਂ ਨੂੰ ਮਿਕਸ ਕਰਕੇ ਬਰੀਕ ਕਰਕੇ ਸਰੋਂ ਦੇ ਤੇਲ ਵਿੱਚ ਤੁਸੀਂ ਪਾ ਕੇ ਇਹਨੂੰ ਤੇ ਚੰਗੀ ਤਰ੍ਹਾਂ ਪਸ਼ੂ ਨੂੰ ਨਵ੍ਹਾ ਕੇ ਸਾਫ਼ ਕਰਕੇ, ਤੇ ਨਵ੍ਹਾਉਣ ਤੋਂ ਬਾਅਦ ਦੇ ਵਿੱਚ ਤੁਸੀਂ ਪਸ਼ੂ ਦੇ ਜਿੱਥੇ ਜਿੱਥੇ ਵੀ ਚਿੱਚੜ ਲੱਗਿਆ ਉੱਥੇ ਉੱਥੇ ਮਾਲਸ਼ ਕਰਨੀ ਆ। ਤੇ ਤੁਸੀਂ ਤੁਹਾਡੇ ਵੇਂਹਦੇ ਵੇਂਹਦੇ 2 ਮਿੰਟਾਂ ਦੇ ਵਿੱਚ ਜਿੰਨੇ ਵੀ ਚਿੱਚੜ ਲੱਗਿਆ ਸਭ ਝੜ ਕੇ ਪਸ਼ੂ ਤੁਹਾਡੇ ਸਾਫ਼ ਹੋ ਜਾਣਗੇ। ਤੇ ਨੰਬਰ 2 ਤੇ ਜਿਹੜਾ ਨੁਕਤਾ ਵਰਤਣਾ ਆਪਾਂ, ਕਲੀ ਚੂਨਾ, ਜਿਹੜੀ ਸਫੈਦ ਕਲੀ ਚਿੱਟੀ ਕਲੀ ਆਉਂਦੀ ਆ ਕੰਧਾਂ ਤੇ ਫੇਰਨ ਵਾਲੀ, ਤੇ ਉਹ ਆਪਾਂ ਲਿਆਉਣੀ ਹੈਗੀ ਆ। ਬਿਲਕੁਲ ਸਸਤੀ ਜਿਹੀ ਚੀਜ਼ ਇਹ ਆ। ਤੇ ਜੇ ਤੁਹਾਡੇ ਪਸ਼ੂਆਂ ਦੇ ਥੱਲੇ ਫਰਸ਼ ਲੱਗੀ ਹੋਈ ਆ, ਉੱਪਰ ਮੈਟ ਵਿਛੇ ਹੋਏ ਆ, ਤਾਂ ਤੁਸੀਂ ਮੈਟ ਚੱਕ ਕੇ ਤੇ ਬਿਲਕੁਲ ਮੈਟ ਵੀ ਸਾਫ਼ ਕਰਨੇ ਆ। ਤੇ ਕਲੀ ਹੈ ਜਿਹੜੀ ਇਹ ਜਿੱਥੇ ਵੀ ਤੇੜਾਂ ਖੁਰਨੀ ਦੇ ਨਾਲ ਕਿੱਲਿਆਂ ਕੋਲੇ ਜਾਂ ਪਸ਼ੂ ਜਿੱਥੇ ਬੰਨ੍ਹਦੇ ਆ ਉੱਥੇ ਸਾਰੇ ਛਿੱਟਾ ਦੇਣਾ, ਪ੍ਰੋਪਰ ਚੰਗੀ ਤਰ੍ਹਾਂ ਛਿੱਟਾ ਦੇਣਾ। ਤੇ ਨੰਬਰ 3 ਤੇ ਜਿਹੜਾ ਨੁਕਤਾ ਦੱਸਦੇ ਆ ਤੁਹਾਨੂੰ ਕਿਸਾਨ ਦੋਸਤੋ, ਇਹ ਵਰਤ ਕੇ ਜੇ ਤੁਸੀਂ ਇਹ ਵਰਤਦੇ ਰਹੋਗੇ ਤਾਂ ਤੁਹਾਡੇ 12 ਮਹੀਨੇ 30 ਦਿਨ ਪਸ਼ੂ ਦੇ ਚਿੱਚੜ ਨਾ ਲੱਗੂਗਾ। ਤੇ ਇਹ ਨੁਕਤਾ ਜੇ ਤੁਸੀਂ ਫੀਡ ਘਰ ਦੀ ਬਣਵਾਉਣੇ ਹੋ ਤਾਂ ਉਹਦੇ ਵਿੱਚ ਤੁਸੀਂ ਇਹ ਐਡ ਕਰਨੀ ਹੈ ਚੀਜ਼। ਇਹ ਆਪਾਂ ਲੈ ਲੈਣਾ ਜੀ ਤਾਰਾ ਮੀਰਾ। ਤਾਰਾ ਮੀਰਾ ਜੇ ਤੁਸੀਂ ਘਰ ਦੀ ਫੀਡ ਤਿਆਰ ਕਰਵਾਉਣੇ ਹੋ ਤਾਂ 5 ਕਿਲੋ ਇੱਕ ਕੁਆਂਟਲ ਦੇ ਵਿੱਚ 5 ਤੋਂ 10 ਕਿਲੋ ਤੁਸੀਂ ਇਹ ਐਡ ਕਰਨਾ ਤਾਰਾ ਮੀਰਾ। ਜੇ ਤੁਸੀਂ ਘਰ ਦੀ ਫੀਡ ਨਹੀਂ ਬਣਵਾਉਂਦੇ ਤਾਂ ਤੁਸੀਂ ਤਾਰਾ ਮੀਰਾ ਊਂ ਲਿਆ ਕੇ ਤੁਸੀਂ ਕਿਲੋ 2 ਕਿਲੋ ਲਿਆ ਕੇ ਰੱਖ ਸਕਦੇ ਹੋ। ਤੇ ਇੱਕ ਪਸ਼ੂ ਨੂੰ ਤੁਸੀਂ 50 ਗ੍ਰਾਮ ਡੇਲੀ ਇਹ ਦੇਣਾ ਹੈਗਾ ਤਾਰਾ ਮੀਰਾ। ਤੇ ਤੁਹਾਡੇ ਵੇਹਦੇ ਵੇਹਦੇ ਪਸ਼ੂ ਜਦੋਂ ਨਾਲ ਤਾਂ ਪਸ਼ੂ ਦੇ ਵਿੱਚ ਤਾਰੇ ਮੀਰੇ ਨਾਲ ਚਮਕ ਆਊਗੀ ਤੇ ਨਾਲੇ ਜਿਹੜਾ ਖੂਨ ਆ ਉਹਦਾ ਕੌੜਾ ਹੋ ਜਾਊਗਾ ਪਸ਼ੂ ਦਾ। ਤੁਹਾਡੇ ਪਸ਼ੂਆਂ ਦੇ ਮੱਛਰ, ਮੱਖੀ ਤੇ ਚਿੱਚੜ, ਚੰਮਜੂ ਕੋਈ ਵੀ ਨੇੜੇ ਵੀ ਨਹੀਂ ਆਊਗਾ। ਤੇ ਤਿੰਨ ਚਾਰ ਨੁਕਤੇ ਜਿਹੜੇ ਬਹੁਤ ਵਧੀਆ ਕਾਰਗਰ ਨੁਕਤੇ ਆਪਣੇ ਵਰਤੇ ਹੋਏ ਆ, ਤੁਸੀਂ ਵੀ ਵਰਤ ਕੇ ਦੱਸਿਓ। ਜਿਹੜੇ ਵੀ ਭਰਾ ਨੇ ਇਹਨਾਂ ਤਿੰਨਾਂ ਚਾਰਾਂ ਨੁਕਤਿਆਂ ਚੋਂ ਇੱਕ ਵੀ ਨੁਕਤਾ ਵਰਤਿਆ ਤੇ ਰਿਜ਼ਲਟ ਮਿਲਿਆ ਤਾਂ ਤੁਸੀਂ ਸਾਨੂੰ ਕਮੈਂਟਾਂ ਰਾਹੀਂ ਜ਼ਰੂਰ ਦੱਸ ਸਕਦੇ ਹੋ। ਤੇ ਜੇ ਕਿਸੇ ਕੋਲੇ ਭਰਾ ਕੋਲੇ ਨੁਕਤਾ ਕੋਈ ਵਧੀਆ ਨੁਕਤਾ ਵਰਤਿਆ ਹੁੰਦਾ, ਉਹਦਾ ਰਿਜ਼ਲਟ ਮਿਲਿਆ ਹੁੰਦਾ, ਤਾਂ ਤੁਸੀਂ ਸਾਡੇ ਨਾਲ ਕਮੈਂਟਾਂ ਰਾਹੀਂ ਵੀ ਸਾਂਝਾ ਕਰ ਸਕਦੇ ਹੋ। ਤੇ ਸਾਡੇ WhatsApp number ਹੈ 9592274694, ਇਸ ਨੰਬਰ ਤੇ ਵੀ ਤੁਸੀਂ ਸਾਰਾ ਨੁਕਤਾ ਜਿਹੜਾ ਲਿਖ ਕੇ ਭੇਜ ਸਕਦੇ ਹੋ। ਪਿੰਡ ਵੀ ਆਪਦਾ ਲਿਖ ਕੇ ਉਹਦਾ ਜਿਹੜਾ ਅਗਲੀ ਵੀਡੀਓ ਦੇ ਵਿੱਚ ਨਾਲ ਤਾਂ ਉਸ ਭਰਾ ਦਾ ਨਾਂ ਦੱਸਿਆ ਜਾਊਗਾ, ਨਾਲੇ ਉਹ ਨੁਕਤਾ ਹੋਰ ਵੀ ਭਰਾਵਾਂ ਦੇ ਨਾਲ ਸਾਂਝਾ ਕੀਤਾ ਜਾਊਗਾ। ਅੱਜ ਦੀ ਵੀਡੀਓ ਦੇ ਵਿੱਚ ਇੰਨੀ ਜਾਣਕਾਰੀ ਸੀ। ਜਾਣਕਾਰੀ ਸਾਡੀ ਵਧੀਆ ਲੱਗੀ ਤਾਂ ਹੋਰ ਵੀ ਭਰਾਵਾਂ ਦੇ ਨਾਲ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।